ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜੋ ਕਿ ਬੀਤੇ ਦਿਨੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਸੋ ਉਹ ਅੰਮ੍ਰਿਤਸਰ ਦੇ ਹਿੰਦੂ ਕਾਲਜ ਦੇ ਵਿੱਚ ਉਹਨਾਂ ਨੇ ਜਿਹੜੀ ਕਿ ਪੜ੍ਹਾਈ ਕੀਤੀ ਸੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਿੰਦੂ ਕਾਲਜ ਅੰਮ੍ਰਿਤਸਰ ਦੀਆਂ, ਜਿੱਥੇ ਕਿ ਡਾਕਟਰ ਮਨਮੋਹਨ ਸਿੰਘ ਜੀ ਨੇ ਆਪਣੀ ਪੜ੍ਹਾਈ ਕੀਤੀ ਸੀ। ਸੋ ਡਾਕਟਰ ਮਨਮੋਹਨ ਸਿੰਘ ਜੀ ਜੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਅਤੇ ਉਸ ਸਮੇਂ ਦੇਸ਼ ਨੂੰ ਆਰਥਿਕ ਸੰਕਟ ਵਿੱਚੋਂ ਇਹਨਾਂ ਨੇ ਕੱਢਿਆ ਸੀ। ਸੋ ਇਸ ਕਾਲਜ ਦੇ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ ਅਤੇ ਇਸ ਕਾਲਜ ਦੇ ਵਿੱਚ ਇੱਕ ਵਾਰ ਉਹ ਆਏ ਅਤੇ ਅੱਜ ਵੀ ਜਿਹੜੀ ਕਲਾਸ ਦੇ ਵਿੱਚ ਉਹ ਪੜ੍ਹਦੇ ਸਨ, ਉਹ ਸਟਰਕਚਰ ਉਵੇਂ ਦਾ ਉਵੇਂ ਹੀ ਹੈ ਅਤੇ ਇਸ ਕਾਲਜ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਕਾਲਜ ਵਿੱਚ ਲੱਗੀਆਂ ਹੋਈਆਂ ਨੇ। ਸੋ ਇਹ ਹਿੰਦੂ ਕਾਲਜ ਹੈ, ਜਿੱਥੇ ਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੇ ਆਪਣੀ ਪੜ੍ਹਾਈ ਕੀਤੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ ਕਾਲਜ ਦੇ ਪ੍ਰਿੰਸੀਪਲ ਦਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਦੇਸ਼ ਦੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਜੋ ਇਸ ਦੁਨੀਆ ਵਿੱਚ ਨਹੀਂ ਰਹੇ, ਉਹ ਇਸ ਹਿੰਦੂ ਕਾਲਜ ਦੇ ਵਿੱਚ ਪੜ੍ਹੇ ਨੇ?
ਜੀ ਸਰ, ਸੰਜੇ ਖੰਨਾ, ਪ੍ਰਿੰਸੀਪਲ, ਹਿੰਦੂ ਕਾਲਜ। ਕੱਲ ਰਾਤ ਨੂੰ ਜੋ ਅਕਸਮਾਤ ਡਾਕਟਰ ਮਨਮੋਹਨ ਸਿੰਘ ਜੀ ਦੀ ਡੈਥ ਹੋਈ ਹੈ, ਉਸ ਦਾ ਦੇ ਵਰਲਡ ਨੂੰ ਬਹੁਤ ਵੱਡਾ ਨੁਕਸਾਨ ਹੈ। ਉਹਨਾਂ ਵਰਗਾ ਇਕਨੋਮਿਸਟ ਨਾ ਤਾਂ ਅੱਜ ਤੱਕ ਹੋਇਆ ਨਾ ਹੀ ਆਉਣ 'ਚ ਮਿਲਦਾ। ਸਾਡੇ ਕਾਲਜ ਉਹ ਉੱਨੀ ਸੌ ਤੋਂ ਉੱਨੀ ਸੌ ਤਰਵੰਜਾ ਬੀਏ ਆਨਰਸ ਇਨ ਸੀ। ਉਹਨਾਂ ਦਾ ਸਬਜੈਕਟ ਪੋਲੀਟੀਕਲ ਸਾਇੰਸ, ਇਕਨੋਮਿਕਸ ਸੀ। ਬੜੇ ਮੇਧਾਵੀ ਸਾਥ ਸਟੂਡੈਂਟ ਸੀ। ਸਾਡੇ ਫਸਟ ਰੋਲ ਆਫ ਆਨਰ ਜਿਹੜੇ ਆ, ਉਹ ਡਾਕਟਰ ਮਨਮੋਹਨ ਸਿੰਘ ਸੀ। ਉਹਨਾਂ ਤੋਂ ਅਸੀਂ ਰੋਲ ਆਫ ਅਕੈਡਮਿਕਸ ਦੇ ਵਿੱਚ ਤੇ ਐਥਲੈਟਿਕਸ ਦੇ ਵਿੱਚ ਰੋਲ ਆਫ ਆਨਰ ਸ਼ੁਰੂ ਕੀਤੇ ਸੀ ਔਰ ਪਹਿਲਾ ਰੋਲ ਆਫ ਆਨਰ ਜਿਹੜਾ ਮਨਮੋਹਨ ਸਿੰਘ ਜੀ ਉਹਨਾਂ ਨੂੰ ਮਿਲਿਆ। ਬੜੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਉਹਨਾਂ ਨੂੰ ਐਲੂਮਨੀ ਮੀਟ ਔਰ ਕਨਵੋਕੇਸ਼ਨ 'ਚ ਇਨਵਾਈਟ ਕੀਤਾ ਸੀ। ਬੜੇ ਹੀ ਸ਼ਾਂਤ ਸੁਭਾਅ ਦੇ ਸੀ, ਟੂ the point ਗੱਲ ਕਰਨ ਵਾਲੇ ਔਰ ਸਭ ਤੋਂ ਵੱਡੀ ਗੱਲ, ਪੈਂਹਠ ਸਾਲ ਤੋਂ ਬਾਅਦ ਵੀ ਉਹਨਾਂ ਨੂੰ ਆਪਣੇ ਇੱਕ ਇੱਕ ਟੀਚਰ ਦਾ ਨਾਮ ਯਾਦ ਸੀ। ਬੜੇ ਹੀ ਉਹਨਾਂ ਨੇ ਆਪਣੀ ਉਸ ਟਾਈਮ ਦੀਆਂ ਸਾਡੇ ਨਾਲ ਗੱਲਾਂ ਸ਼ੇਅਰ ਕੀਤੀਆਂ, ਕਲਾਸ ਰੂਮਸ ਉਹਨਾਂ ਨੇ ਸਾਰੇ ਵਿਜ਼ਿਟ ਕੀਤੇ ਔਰ ਬਹੁਤ ਹੀ ਖੁਸ਼ ਹੋਏ।
ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਸਨ ਤਾਂ ਇਸ ਕਾਲਜ ਵਿੱਚ ਆਏ ਸਨ?
ਨਹੀਂ ਸਰ, ਉਹ ਜਦੋਂ ਦੇ ਪ੍ਰਧਾਨ ਮੰਤਰੀ ਬਣੇ ਸੀ, ਅਸੀਂ ਉਦੋਂ ਹੀ ਟਰਾਈ ਕਰ ਰਹੇ ਸੀ ਉਹਨਾਂ ਨੂੰ ਇਨਵਾਈਟ ਕਰਨ ਦੀ। ਉਹ ਫਿਰ ਡਾਕਟਰ ਪੀ ਕੇ ਸ਼ਰਮਾ ਸਾਡੇ ਪ੍ਰਿੰਸੀਪਲ ਸੀ, ਉਹਨਾਂ ਦੇ ਟਾਈਮ ਤੋਂ ਉਹਨਾਂ ਨੇ ਉਹਨਾਂ ਲੈਟਰਸ ਲਿਖੀਆਂ, ਬਾਬਾ ਇਨਵਾਈਟ ਕੀਤਾ। ਫਿਰ ਉਹਨੇ ਸਾਡੀ ਰਿਕੁਐਸਟ ਮੰਨੀ ਔਰ ਦੋ ਹਜ਼ਾਰ ਅਠਾਰਾਂ ਵਿੱਚ ਜਦੋਂ ਉਹ ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੇ ਸਾਡੇ ਕਾਲਜ ਨੂੰ ਵਿਜ਼ਿਟ ਕੀਤਾ ਸੀ।
ਜਿਹੜੇ ਕਲਾਸ ਦੇ ਵਿੱਚ ਉਹ ਪੜ੍ਹਦੇ ਰਹੇ ਨੇ, ਉਹ ਸਮਾਨ ਅੱਜ ਵੀ ਜਿਹੜੇ ਬੈਂਚ ਵਗੈਰਾ ਹੈਗੇ ਨੇ ਇੱਥੇ?
ਜੀ, ਸਾਰਾ ਸਟਰਕਚਰ ਸਾਰਾ ਉਸੇ ਤਰ੍ਹਾਂ ਹੀ ਹੈ।
ਰੈਨੋਵੇਸ਼ਨ ਤੱਕ ਹੁੰਦੀਆਂ ਰਹਿੰਦੀਆਂ ਕਾਲਜਾਂ ਵਿੱਚ, ਲੇਕਿਨ ਜਿਹੜਾ ਸਟਰਕਚਰ ਹੈ ਉਹ ਸਾਰਾ ਸਰ ਉਸੇ ਟਾਈਮ ਦਾ ਹੀ ਹੈ।
ਸਰ, ਜਦੋਂ ਕਾਲਜ ਪੜ੍ਹੇ ਤਾਂ ਉਹ ਜਿਵੇਂ ਉਹਨਾਂ ਦੇ ਜਿਹੜੇ ਫਰੈਂਡ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਕਿ ਇੱਕ ਸਟਰੀਟ ਲਾਈਟ ਦੇ ਹੇਠਾਂ ਬੈਠ ਕੇ ਪੜ੍ਹਿਆ ਕਰਦੇ ਸੀ।
ਜੀ।
ਪਰਿਵਾਰ ਦਾ ਪਿਛੋਕੜ ਕਿਹੋ ਜਿਹਾ ਸੀ? ਕਾਲਜ ਵੱਲੋਂ ਕੋਈ ਫੈਸਿਲਿਟੀ ਦਿੱਤੀ ਗਈ ਸੀ ਸਟੱਡੀ ਵਿੱਚ?
ਜੀ ਜੀ ਉਹਨਾਂ ਨੂੰ ਕੰਸੈਸ਼ਨ ਦਿੱਤੀ ਗਈ ਸੀ ਸਰ। ਮੇਧਾਵੀ ਛਾਤਰ ਹੋਣ ਕਾਰਨ ਉਹਨਾਂ ਕੋਲੋਂ half concession, half fees concession ਦਿੱਤੀ ਗਈ ਸੀ ਉਸ ਟਾਈਮ ਦੀ। ਰਿਕਾਰਡ ਹੈ ਸਾਡੇ ਕੋਲ ਸਾਰਾ ਉਹਨਾਂ ਦਾ। ਔਰ ਯੂਨੀਵਰਸਿਟੀ ਲੈਵਲ ਤੇ ਪੂਰੇ ਮੈਰਿਟ ਹੋਲਡਰ ਸੀ। ਆਉਣ ਵਾਲੇ ਟਾਈਮ 'ਚ ਉਹਨਾਂ ਨੇ ਅੱਗੋਂ ਫਿਰ ਅ, ਪੰਜਾਬ ਯੂਨੀਵਰਸਿਟੀ ਜੁਆਇਨ ਕੀਤੀ, ਪੀ ਐਚ ਡੀ ਜੁਆਇਨ ਕੀਤੀ, ਸਾਡੇ ਫਾਈਨੈਂਸ ਮਿਨਿਸਟਰਸ ਰਹੇ ਨੇ, then prime minister ਰਹੇ ਨੇ। ਉਹ ਸਾਰੇ ਫੈਸਿਲਿਟੀਆਂ ਕਾਲਜ ਨੇ ਉਹਨਾਂ ਨੂੰ ਪ੍ਰੋਵਾਈਡ ਕੀਤੀਆਂ ਸੀ।
ਪਰਿਵਾਰਕ ਪਿਛੋਕੜ ਕਿਹੋ ਕਿਹੋ ਜਿਹਾ ਸੀ?
ਜੀ, ਮਿਡਲ ਕਲਾਸ ਬਿਲੋਂਗ ਕਰਦੇ ਸੀ। ਅ, ਜੋ ਉਹਨਾਂ ਦੇ ਫਰੈਂਡਸ ਸੁਦਰਸ਼ਨ ਕਪੂਰ ਜੀ ਹੈ, ਲੋਕਲ ਡੀਏਵੀ ਮੈਨੇਜ ਕਮੇਟੀ ਦੇ ਚੇਅਰਮੈਨ, ਜਾਂ ਉਹ- ਉਸ ਟਾਈਮ ਤੇ ਜਦੋਂ ਅਸੀਂ ਕਨਵੋਕੇਸ਼ਨ ਕੀਤੀ ਸੀ, ਅਸੀਂ ਉਹਨਾਂ ਦੇ ਕਲੀਗਸ ਨੂੰ ਵੀ ਇਨਵਾਈਟ ਕੀਤਾ ਸੀ। ਇੱਕ ਰਸਗੋਤਰਾ ਸਾਹਿਬ ਹੁੰਦੇ ਸੀ ਸੈਕਟਰੀ ਸੈਂਟਰ ਲੈਵਲ ਤੇ, ਅਸੀਂ ਉਹਨਾਂ ਨੂੰ ਵੀ ਇਨਵਾਈਟ ਕੀਤਾ ਸੀ। ਉਹਨਾਂ ਨੇ ਸਾਰੇ ਗੱਲਾਂ ਸਾਡੇ ਨਾਲ ਸ਼ੇਅਰ ਕੀਤੀਆਂ ਸੀ ਤੇ ਉਸ ਟਾਈਮ ਦੀਆਂ ਗੱਲਾਂ ਉਹਨਾਂ ਨੇ ਯਾਦ ਕੀਤੀਆਂ ਸੀ ਕਿ ਬੜੇ ਸ਼ਾਂਤ ਸੁਭਾਅ ਦੇ ਸੀ ਜਦੋਂ ਉਹ ਐਜ਼ ਏ ਸਟੂਡੈਂਟ ਵੀ ਸੀ।
ਜਦੋਂ ਦੇਸ਼ ਸਰ ਆਰਥਿਕ ਸੰਕਟ ਦੇ ਵਿੱਚ ਸੀ, ਉਦੋਂ ਮਨਮੋਹਨ ਸਿੰਘ ਜੀ ਨੇ ਦੇਸ਼ ਨੂੰ ਉਭਾਰਿਆ, ਉੱਪਰ ਤੱਕ ਲੈ ਕੇ ਆਏ, ਜਿਨ੍ਹਾਂ ਕਰਕੇ ਅਸੀਂ ਅੱਜ ਬੈਠੇ ਹੋਏ ਸੀ।
ਜੀ। ਜੀ ਜੀ
ਉਦੋਂ ਕਿੰਨਾ ਕੁ ਫਖਰ ਉਸ ਕਾਲਜ ਨੂੰ ਹੋਇਆ ਜਿੱਥੋਂ ਉਹ ਸਟੱਡੀ?
ਜੀ। ਫਾਈਨੈਂਸ ਮਿਨਿਸਟਰ ਬਣਨ ਤੋਂ ਬਾਅਦ ਕਾਲਜ ਨੂੰ ਬਹੁਤ ਹੀ ਜ਼ਿਆਦਾ ਅ, ਹੋਇਆ ਜੀ, ਉਹਨਾਂ ਤੇ ਮਾਣ ਹੋਇਆ। ਔਰ ਜਦੋਂ ਪ੍ਰਾਈਮ ਮਿਨਿਸਟਰ ਬਣੇ, ਉਦੋਂ ਤਾਂ ਹੋਰ ਅਸੀਂ ਬਹੁਤ ਹੀ ਜ਼ਿਆਦਾ, ਮਤਲਬ ਬੱਚਿਆਂ ਨੂੰ ਅਸੀਂ ਉਹਨਾਂ ਨੂੰ ਇੱਕ ਤਰ੍ਹਾਂ ਦੀ ਐਗਜ਼ਾਮਪਲ ਦਿੰਦੇ ਹਾਂ ਕਿ ਉਹਨਾਂ ਵਰਗਾ ਮੇਧਾਵੀ ਛਾਤਰ ਜਿਹੜਾ ਹੈ, ਨਾ ਤਾਂ ਹਿੰਦੂ ਕਾਲਜ ਨੂੰ ਮਿਲਿਆ, ਨਾ ਆਉਣ ਵਾਲੇ ਟਾਈਮ ਮਿਲਣਾ। ਅਸੀਂ ਅ, ਬੱਚਿਆਂ ਨੂੰ ਉਹਨਾਂ ਮੋਟੀਵੇਟ ਕਰਦੇ ਹਾਂ ਉਹਨਾਂ ਦੀ ਐਗਜ਼ਾਮਪਲ ਦੇ ਕੇ।
ਸਰ, ਅੱਜ ਜਿਵੇਂ ਉਹ ਚਲੇ ਗਏ ਨੇ, ਇਸ ਦਹਾਂ- ਜਹਾਂ ਤੋਂ ਰੁਖਸਤ ਹੋ ਗਏ ਨੇ, ਤੇ ਦੋ ਸ਼ਬਦ ਉਹਨਾਂ ਦੇ।
ਜੀ, ਬਹੁਤ ਹੀ ਵੱਡਾ ਨੁਕਸਾਨ ਹੈ ਜੀ ਕੰਟਰੀ ਦਾ, ਵਰਲਡ ਦਾ। ਅ, ਮਤਲਬ ਬੜੇ ਹੀ ਅ, ਸ਼ਾਂਤ ਸੁਭਾਅ ਦਾ ਵਿਅਕਤੀ ਜਿਹੜਾ ਹੈ, ਇਸ ਪੋਜੀਸ਼ਨ ਤੇ ਜਿਹਨਾਂ ਰਿਹਾ ਹੋਵੇ ਔਰ ਅ, ਦੇਸ਼ ਦਾ ਬਹੁਤ ਹੀ ਵੱਡਾ ਨੁਕਸਾਨ ਹੈ ਜੀ ਉਹਨਾਂ ਦੀ ਡੈਥ ਹੁੰਦਾ।